ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਗਿਆਨ ਨੰਬਰ 12 ਤੋਂ ਮੇਰੀ ਛੋਟੀ ਭੈਣ ਸਰਬਜੀਤ ਕੌਰ ਦੀ ਮੁਹਿੰਮ ਦੇ ਆਗਾਜ਼ ਕਰਨ ਲਈ ਆਏ ਹਾਂ। ਅਸੀਂ ਉਹਨਾਂ ਦੇ ਦਫ਼ਤਰ ਦਾ ਅੱਜ ਉਦਘਾਟਨ ਕਰਨ ਲਈ ਇਕੱਠੇ ਹੋਏ ਹਾਂ। ਕਾਂਗਰਸ ਪਾਰਟੀ ਦੇ ਤੌਰ ਤੇ ਅਸੀਂ ਤੁਹਾਡੀ ਭੈਣਾਂ ਤੋਂ ਅਸ਼ੀਰਵਾਦ ਲੈਣ ਆਏ ਹਾਂ ਚੋਣ ਮੁਹਿੰਮ ਵਿੱਚ, ਤਾਂ ਕਿ ਤੁਸੀਂ ਸਾਡੇ ਉੱਤੇ ਆਪਣਾ ਆਸ਼ੀਰਵਾਦ ਦਿਓ ਔਰ ਅਸੀਂ ਕਾਮਯਾਬ ਹੋ ਸਕੀਏ। ਜਿਹੜਾ ਇਲੈਕਸ਼ਨ ਹੈਗਾ, ਤੁਸੀਂ ਇਸ ਚੀਜ਼ ਨੂੰ ਅੱਧਾ ਸਮਝ ਕੇ ਚੱਲਿਓ ਕਿ ਜਿਹੜਾ ਇਲੈਕਸ਼ਨ ਹੈਗਾ ਕਿ ਆ balachaur ਦੀ ਤਕਦੀਰ ਨੂੰ ਬਦਲਣ ਲਈ, ਮਹਿੰਦੀਪੁਰ ਦੀ ਤਕਦੀਰ ਨੂੰ ਬਦਲਣ ਲਈ ਇਲੈਕਸ਼ਨ ਹੈ। ਉਹਦਾ ਕਾਰਨ ਕੀ ਆ? ਅੱਜ ਤੋਂ 2.5-3 ਸਾਲ ਪਹਿਲਾਂ ਆ ਸਰਕਾਰ ਆਈ ਬਦਲਾਵ ਦੇ ਨਾਮ ਤੇ। ਮੇਰੀਆਂ ਭੈਣਾਂ ਕਾਫੀ ਸੰਖਿਆ ਵਿੱਚ ਬੈਠੀਆਂ, ਤੁਹਾਨੂੰ ਸਾਰਿਆਂ ਨੂੰ ਪਤਾ, ਇਹਨਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਹੈਗਾ ਮਹੀਨੇ ਦਾ ਦੇਣਾ। ਪਰ ਮੈਂ ਕਿਸੇ ਦੇ ਹੱਥ ਨਹੀਂ ਖੜੇ ਕਰਾਣੇ ਕਿ ਤੁਹਾਨੂੰ ਮਿਲਿਆ ਕਿ ਨਹੀਂ ਮਿਲਿਆ, ਕਿਉਂਕਿ ਮਿਲਿਆ ਤਾਂ ਕਿਸੇ ਨੂੰ 1 ਰੁਪਇਆ ਨਹੀਂ ਹੈਗਾ। ਪਰ ਇਹਨਾਂ ਨੇ ਤੁਹਾਡੇ ਨਾਲ ਵਾਅਦਾ ਜ਼ਰੂਰ ਕੀਤਾ ਸੀ। ਆਮ ਆਦਮੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਖੜਾ, ਉਹਨਾਂ ਨੇ ਵੀ ਤੁਹਾਡੇ ਕੋਲ ਵੋਟਾਂ ਮੰਗਣ ਆਉਣਾ, ਹਰ ਪਾਰਟੀ ਦਾ ਹੱਕ ਹੈ, ਉਹਨਾਂ ਨੇ ਤੁਹਾਡੇ ਦਰਬਾਰ ਤੇ ਆਉਣਾ। ਮੇਰੀ ਸਿਰਫ ਤੁਹਾਨੂੰ ਭੈਣਾਂ ਨੂੰ ਹੱਥ ਜੋੜ ਕੇ ਇੰਨੀ ਬੇਨਤੀ ਹੈ ਕਿ ਜਿਸ ਟਾਈਮ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਤੁਹਾਡੇ ਕੋਲ ਆਉਂਦਾ, 3 ਸਾਲ ਹੋ ਚੁੱਕਾ, ਉਹਦੇ ਮੁਤਾਬਿਕ ਲਗਭਗ 36,000 ਰੁਪਇਆ ਤੁਹਾਡਾ ਇੱਕ ਇੱਕ ਜਣੇ ਦਾ ਬਣਦਾ। ਤੁਸੀਂ ਪਹਿਲਾਂ ਉਹਨਾਂ ਨੂੰ ਕਿਹੋ ਕਿ ਜਿਹੜਾ ਸਾਡਾ ਹੱਕ, ਜਿਹੜਾ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀਗਾ ਕਿ ਆ ਮੇਰੀ ਲਿਖਤ ਗਰੰਟੀ ਹੈ, ਇਹਨੂੰ ਲਿਖ ਲਓ ਕਿ 1000 ਰੁਪਇਆ ਤੁਹਾਨੂੰ ਦਊਂਗੇ। ਜਦ ਕੋਈ ਵੀ ਕੁੰਡਾ ਖੜਕਾਉਂਦਾ, ਉਹਨਾਂ ਨੂੰ ਕਿ ਪਹਿਲਾਂ ਸਾਡਾ ਹੱਕ ਇੱਥੇ ਰੱਖ। ਜਿਹੜੇ 36,000 ਰੁਪਏ ਦੀ ਇਹਨਾਂ ਨੇ ਗੱਲ ਕੀਤੀ ਹੋਈ ਹੈ, ਉਹ ਤੁਹਾਡੇ ਕੋਲ ਦੇਣ, ਤਾਂ ਕਿ ਸਰਕਾਰਾਂ ਨੂੰ, ਪਾਰਟੀਆਂ ਨੂੰ, ਜਿਹੜੇ ਝੂਠ ਬੋਲ ਕੇ ਸਰਕਾਰਾਂ ਵਿੱਚ ਆਉਂਦੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਅਗਰ ਤੁਸੀਂ ਝੂਠ ਬੋਲ ਕੇ ਸਰਕਾਰ ਲੈ ਕੇ ਆਉਂਦੇ ਆ ਤਾਂ balachaur ਦੇ ਲੋਕ, ਮਹਿੰਦੀਪੁਰ ਦੇ ਲੋਕ ਬੜੇ ਜਾਗਰੂਕ ਹੈ, ਉਹ ਤੁਹਾਨੂੰ ਠੋਕ ਵਜਾ ਕੇ ਜਵਾਬ ਦਊਂਗੇ ਔਰ ਤੁਹਾਤੋਂ ਜਿਹੜੇ ਸਵਾਲ ਪੁੱਛਣ ਵਾਲੇ ਉਹ ਪੁੱਛੂ। ਇਹਦੀ ਆਗਾਜ਼ ਮਹਿੰਦੀਪੁਰ ਤੋਂ ਆਪਾਂ ਸ਼ੁਰੂਆਤ ਕਰਿਆ ਚਾਹੁੰਦੇ ਹਾਂ। ਮੈਂ ਯਕੀਨ ਕਰਦਾ ਕਿ ਇੱਕ ਵਾਰ ਹੱਥ ਖੜੇ ਕਰਕੇ ਆ ਜ਼ਰੂਰ ਮੈਨੂੰ ਦੱਸ ਦਿਓ ਕਿ ਤੁਸੀਂ ਸਾਰੇ ਜਣੇ ਅਗਰ ਆਮ ਆਦਮੀ ਪਾਰਟੀ ਦਾ ਕੋਈ ਆਊਗਾ, ਆ ਸਵਾਲ ਪੁੱਛੂਗੇ ਕਿ ਸਾਡਾ 36,000 ਰੁਪਇਆ ਕਿੱਥੇ ਹੈ? ਹੱਥ ਖੜੇ ਕਰਕੇ ਗੱਲ ਕਰਨੀ ਪੈਣੀ ਹੈ ਤਾਂ ਕਿ ਸਾਰਿਆਂ ਨੂੰ ਯਕੀਨ ਆਵੇ। ਜਦ ਅਸੀਂ ਆਹ ਸਵਾਲ ਪੁੱਛਣੇ ਸਟਾਰਟ ਕਰ ਦੇਣੇ ਆ ਤਾਂ ਜਿਹੜੀਆਂ ਪਾਰਟੀਆਂ ਝੂਠ ਬੋਲ ਕੇ ਆਂਦੀਆਂ, ਇਹਨਾਂ ਨੇ ਡਰਨ ਲੱਗ ਪੈਣਾ। ਕਾਂਗਰਸ ਪਾਰਟੀ ਦੇ ਟਾਈਮ ਤੇ ਤੁਸੀਂ ਸਾਡੇ ਪਰਿਵਾਰ ਨੂੰ, ਕਾਂਗਰਸ ਪਾਰਟੀ ਨੂੰ ਸੇਵਾ ਦਿੱਤੀ ਸੀ, ਸਰਕਾਰ ਬਣਾਈ ਸੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਜਿਹੜੀ ਆ ਸੜਕ ਤੁਹਾਡੇ ਵਿੱਚੋਂ ਜਾਂਦੀ ਹੈ, balachaur ਤੋਂ ਲੈ ਕੇ ਨੂਰਪੁਰ ਬੇਦੀ ਦੀ ਆ 30 ਕਿਲੋਮੀਟਰ ਦੀ ਜਿਹੜੀ ਸੜਕ ਹੈਗੀ ਹੈ, ਇਹਨੂੰ ਅਸੀਂ ਨਵੀਂ ਬਣਾ ਕੇ ਤਿਆਰ ਕੀਤਾ ਸੀਗਾ, ਤੁਹਾਨੂੰ ਯਾਦ ਹੋਣਾ ਸਾਰਿਆਂ ਨੂੰ।
30 ਕਿਲੋਮੀਟਰ ਦੀ ਸੜਕ ਅਸੀਂ ਤਿਆਰ ਕੀਤੀ ਸੀ। ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੁਹਾਡੇ ਵਾਰਡ ਵਿੱਚ ਇੱਕ 30 ਫੁੱਟ ਦਾ ਟੋਟਾ ਸੀਗਾ, ਉਹਨੂੰ ਕੰਪਲੀਟ ਕਰਨ ਨੂੰ ਇਹਨਾਂ ਨੂੰ 3 ਸਾਲ ਲੱਗ ਗਏ। ਇੱਕ ਸਰਕਾਰ ਨੇ, ਕਾਂਗਰਸ ਨੇ 30 ਕਿਲੋਮੀਟਰ ਦੀ ਸੜਕ ਬਣਾਈ ਸੀਗੀ, ਉਹਨੂੰ ਵਿਕਾਸ ਦੇ ਨਾਮ ਤੇ ਉਹਨਾਂ ਨੇ ਕਿਹਾ ਕਿ ਅਸੀਂ ਵਿਕਾਸ ਕੀਤਾ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ 30 ਫੁੱਟ ਦਾ ਇੱਕ ਟੋਟਾ ਬਣਾਇਆ ਤੇ ਉਸ ਤੋਂ ਬਾਅਦ ਕਹਿੰਦੇ ਆ ਅਸੀਂ balachaur ਵਿੱਚ ਤਰੱਕੀ ਕੀਤੀ। ਅਗਰ ਇਸ ਚੀਜ਼ ਨੂੰ ਅਸੀਂ ਤਰੱਕੀ ਸਮਝ ਲਈਏ, ਫਿਰ ਸਾਡੇ ਬੱਚਿਆਂ ਦਾ ਭਵਿੱਖ ਦਾ ਕੀ ਹੋਊਗਾ? ਅਗਰ ਇਸ ਚੀਜ਼ ਨੂੰ ਅਸੀਂ ਤਰੱਕੀ ਸਮਝ ਲਈਏ, ਸਾਡੇ ਮਾਵਾਂ ਭੈਣਾਂ ਦਾ ਜਿਨ੍ਹਾਂ ਦਾ ਇਲਾਜ ਸਰਕਾਰੀ ਹਸਪਤਾਲਾਂ ਵਿੱਚ ਹੋਣਾ ਸੀਗਾ, ਤੁਹਾਨੂੰ ਪਤਾ ਸਾਡੇ ਸਰਕਾਰੀ ਹਸਪਤਾਲ ਵਿੱਚ ਪਿਛਲੇ 3 ਸਾਲਾਂ ਤੋਂ ਕੋਈ ਵੀ ਲੇਡੀ ਡਾਕਟਰ ਨਹੀਂ ਹੈਗੀ, ਜਦਕਿ ਉਸ ਤੋਂ ਪਹਿਲਾਂ ਲਗਾਤਾਰ ਇੱਥੇ OPD ਲੱਗਦੀ ਸੀ, ਲੇਡੀ ਡਾਕਟਰ ਸਰਕਾਰੀ ਹਸਪਤਾਲ ਵਿੱਚ ਪੱਕੇ ਰਹਿੰਦੇ ਸੀ। ਹੁਣ ਕਿਉਂ ਨਹੀਂ ਹੈਗਾ? ਕਿਉਂਕਿ ਇਹਨਾਂ ਨੂੰ ਕੋਈ ਕੁਐਸਚਨ ਨਹੀਂ ਪੁੱਛਦਾ। ਹੁਣ ਕਿਉਂ ਨਹੀਂ ਹੈਗਾ? ਕਿਉਂਕਿ ਜਿਹੜੀ ਆ ਸਰਕਾਰ ਹੈ, ਅਮੀਰ ਲੋਕਾਂ ਦੀ ਸਰਕਾਰ ਹੈ। ਇਹਨਾਂ ਨੂੰ ਕੀ ਪਤਾ ਕਿ ਸਰਕਾਰੀ ਹਸਪਤਾਲਾਂ ਵਿੱਚ ਜਦ ਅਸੀਂ ਇਲਾਜ ਕਰਨ ਜਾਂਦੇ ਹਾਂ, ਅਗਰ ਉੱਥੇ ਕੋਈ ਡਾਕਟਰ ਨਾ ਹੋਵੇ ਤਾਂ ਪ੍ਰਾਈਵੇਟ ਹਸਪਤਾਲ ਵਿੱਚ ਜਾ ਕੇ ਸਾਨੂੰ 1000 ਰੁਪਏ ਦੀ ਪਰਚੀ ਕਟਾਣੀ ਪੈਂਦੀ ਆ, 10-10 ਹਜ਼ਾਰ ਰੁਪਏ ਦਾ ਸਾਨੂੰ ਇਲਾਜ ਕਰਾਉਣਾ ਪੈਣਾ। ਕੋਈ ਭੈਣ ਤੇ ਸਾਡੇ ਜਦ ਕੋਈ ਨਿਆਣਾ ਹੋਣ ਵਾਲਾ, ਜਦ ਉਹ ਘਰ ਆਈ ਹੁੰਦੀ ਹੈ, ਜਦ ਸਰਕਾਰੀ ਹਸਪਤਾਲ ਵਿੱਚ ਡਾਕਟਰ ਨਹੀਂ ਮਿਲਦਾ, ਪ੍ਰਾਈਵੇਟ ਹਸਪਤਾਲ ਵਿੱਚ ਜਾ ਕੇ 30-30 ਹਜ਼ਾਰ, 50-50 ਹਜ਼ਾਰ ਦਾ ਇਲਾਜ ਕਰਾਉਣਾ ਪੈਂਦਾ। ਇਹਨਾਂ ਨੂੰ ਕੀ ਪਤਾ ਜਿਹੜੇ 2 ਨੰਬਰ ਦੇ ਪੈਸੇ ਇਕੱਠੇ ਕਰਦੇ ਪਏ, ਇਹਨਾਂ ਨੂੰ ਕੀ ਪਤਾ ਕਿ ਇੱਕ ਗਰੀਬ ਆਦਮੀ ਨੂੰ, ਮਾਤੜ ਆਦਮੀ ਨੂੰ ਕਿਹੜੀਆਂ ਕਿਹੜੀਆਂ ਸਮੱਸਿਆ ਆਉਂਦੀਆਂ। ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਇਕੱਠੇ ਹੋ ਕੇ ਚੰਗੇ ਤਰੀਕੇ ਆਮ ਆਦਮੀ ਪਾਰਟੀ ਨੂੰ ਜਵਾਬ ਦੇਣਾ ਪੈਣਾ। ਇੱਕ ਪਾਸੇ ਅਸੀਂ ਦੇਖਦੇ ਪਏ ਹਾਂ ਆਤਮਾ ਰਾਮ ਜੀ ਦਾ ਪਰਿਵਾਰ ਹੈ, ਮੇਰੀ ਛੋਟੀ ਭੈਣ ਸਰਬਜੀਤ ਕੌਰ ਵਰਗੇ ਕੈਂਡੀਡੇਟ ਹੈ, ਜਿਹੜੇ ਤੁਹਾਡੇ ਵਿੱਚ ਰਹਿੰਦੇ, ਤੁਹਾਡੇ ਵਿੱਚ ਖੜੂਗੇ। ਜਿੱਥੇ ਸਰਕਾਰੀ ਹਸਪਤਾਲਾਂ ਦੀ ਗੱਲ ਹੋਊਗੀ ਉਹਦੀ ਗੱਲ ਕਰੂੰਗਾ, ਜਿੱਥੇ ਸਕੂਲਾਂ ਦੀ ਗੱਲ ਹੋਊਗੀ ਉਹਦੀ ਗੱਲ ਕਰੂੰਗਾ, ਜਿੱਥੇ ਸੀਵਰੇਜ ਦਾ ਟਰੀਟਮੈਂਟ ਪਲਾਂਟ ਨਹੀਂ ਚੱਲਦਾ ਉਹਦੀ ਗੱਲ ਕਰੂੰਗਾ। ਦੂਜੇ ਪਾਸੇ ਕੈਂਡੀਡੇਟ ਦੀਆਂ ਮੈਂ ਜ਼ਿਆਦਾ ਗੱਲਾਂ ਨਹੀਂ ਕਰਿਆ ਚਾਹੁੰਦਾ। ਦੂਜੇ ਪਾਸੇ ਦੇ ਕੈਂਡੀਡੇਟ ਖੁਦਾ ਨਾ ਖਾਸਤਾ ਜਿੱਤ ਗਏ ਤਾਂ ਜ਼ਿਆਦਾਤਰ ਤੁਹਾਨੂੰ ਥਾਣਿਆਂ ਵਿੱਚ ਜਾਣਾ ਪਊਗਾ, ਜਿਹੜਾ ਕੁਝ ਹੋਣਾ ਉੱਥੇ ਥਾਣਿਆਂ ਵਿੱਚ ਹੋਣਾ। ਇੱਕ ਪਾਸੇ ਅਗਰ ਪਰਿਵਾਰਾਂ ਵਿੱਚ ਕਿਤੇ ਕੋਈ ਲੜਾਈ ਹੋ ਗਈ, ਉਹਦੇ ਵਿੱਚ ਤੁਹਾਨੂੰ ਜੋੜਨ ਵਾਲਾ ਅੱਧਾ ਦਾ ਪਰਿਵਾਰ ਹੈ। ਦੂਜੇ ਪਾਸੇ ਜਿਨ੍ਹਾਂ ਦੀ ਗੱਲ ਕਰਦੀ, ਖੁਦਾ ਨਾ ਖਾਸਤਾ ਕਿਸੇ ਦੇ ਪਰਿਵਾਰ ਵਿੱਚ ਕੋਈ ਲੜਾਈ ਹੋ ਗਈ ਤਾਂ ਉਹਨਾਂ ਨੇ ਤੁਹਾਨੂੰ ਸਿੱਧਾ ਕਿੱਥੇ ਲੈ ਕੇ ਜਾਣਾ? ਥਾਣਿਆਂ ਵਿੱਚ। ਚੁਣਨੇ ਤੁਸੀਂ ਆ, ਤੁਸੀਂ ਕਿਹੜੇ ਕੈਂਡੀਡੇਟ ਜਿਤਾਣੇ ਆ, ਤੁਸੀਂ ਚੁਣਨੀ ਕਿਹੜੀ ਪਾਰਟੀ ਤੁਸੀਂ ਜਿਤਾਣੀ ਆ, ਤੁਸੀਂ ਚੁਣਨਾ ਕਿੱਦਾਂ ਦੇ ਬੰਦੇ ਤੁਸੀਂ ਅੱਗੇ ਲੈ ਕੇ ਆਣੇ ਆ। ਬਾਬਾ ਸਾਹਿਬ ਅੰਬੇਦਕਰ ਨੇ ਜਿਹੜੀ ਸਾਨੂੰ ਪਾਵਰ ਦਿੱਤੀ ਹੋਈ ਹੈ, ਜਿਹੜੀ ਸ਼ਕਤੀ ਦਿੱਤੀ ਹੋਈ ਹੈ, ਜਿਹੜੀ ਕਨਸਟੀਟਿਊਸ਼ਨ ਦੇ ਉੱਤੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ ਹੋਇਆ, ਉਹ ਵੋਟ ਦਾ ਅਧਿਕਾਰ ਵਰਤ ਕੇ ਤੁਸੀਂ ਸਰਬਜੀਤ ਕੌਰ ਜੀ ਵਰਗੇ ਕੈਂਡੀਡੇਟ ਜਿਤਾਣੇ ਆ, ਟਰੈਕਟਰ ਨਿਸ਼ਾਨ ਉੱਤੇ ਮੋਹਰ ਲਾਣੀ ਹੈ, ਬਟਨ ਦਬਾਉਣਾ। ਅਗਰ ਤੁਸੀਂ ਇਹਨਾਂ ਨੂੰ ਕੈਂਡੀਡੇਟ ਦੇ ਤੌਰ ਤੇ ਜਿਤਾਤਾ, ਮੈਂ ਤੁਹਾਡੇ ਕੋਲ ਵਾਅਦਾ ਕਰਕੇ ਜਾਂਦਾ, ਆਉਣ ਵਾਲੇ ਸਮੇਂ ਵਿੱਚ balachaur ਦੇ ਅਗਰ ਪ੍ਰਮੁੱਖ ਲੀਡਰਾਂ ਵਿੱਚ ਕਿਸੇ ਦਾ ਨਾਮ ਆਊਗਾ, ਉਹਦੇ ਵਿੱਚ ਇੱਕ ਸਾਡੀ ਛੋਟੀ ਭੈਣ ਸਰਬਜੀਤ ਕੌਰ ਦਾ ਨਾਮ ਆਊਗਾ।
ਔਰ ਤੁਸੀਂ ਸਾਡੇ 15 ਦੇ 15 ਕੈਂਡੀਡੇਟ ਕੰਪੇਅਰ ਕਰ ਲਿਓ। ਔਰ ਅਸੀਂ ਜਦ ਕੈਂਡੀਡੇਟ ਚੁਣੇ ਆ, ਮੈਂ ਨਹੀਂ ਕਹਿੰਦਾ ਅਸੀਂ ਇਕੱਲੀ ਪਾਰਟੀਬਾਜ਼ੀ ਵਿੱਚ ਦੇਖ ਕੇ ਕੈਂਡੀਡੇਟ ਚੁਣੇ ਆ, ਅਸੀਂ ਪਾਰਟੀ ਤੋਂ ਵੀ ਉੱਪਰ ਉੱਠ ਕੇ ਅਗਰ ਕੈਂਡੀਡੇਟ ਕੋਈ ਵਧੀਆ ਕੰਮ ਕਰ ਸਕਦਾ। ਮੇਰਾ ਛੋਟਾ ਭਰਾ ਪੰਮਾ ਭਾਟੀਆ, ਜਿਹੜੇ ਕਿ 10 ਨੰਬਰ ਤੋਂ ਕੈਂਡੀਡੇਟ ਖੜੇ ਆ, ਉਹ ਵੀ ਸਾਡੇ ਹੀ ਭਰਾ, ਉਹਨਾਂ ਨੂੰ ਵੀ ਅਸੀਂ ਜਿਤਾਉਣਾ, ਕਿਉਂਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਗਰ ਕੋਈ ਆਪਣੇ ਇਲਾਕੇ ਦੀ ਗੱਲ ਕਰਦਾ, ਆਪਣੇ ਇਲਾਕੇ ਲਈ ਕੰਮ ਕਰਦਾ, ਆਪਣੇ ਏਰੀਏ ਲਈ ਕੰਮ ਕਰਦਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਲੈ ਕੇ ਅਸੀਂ ਕੌਂਸਲ ਵਿੱਚ ਬਿਠਾਈਏ ਜਿਹੜੇ ਗਰੀਬ ਲੋਕਾਂ ਦੀ ਆਵਾਜ਼ ਚੱਕਿਆ ਜਾਂਦੇ ਆ। ਪਰ ਮੈਨੂੰ ਲੱਗਦਾ ਕਿ ਅੱਜ ਦੇ ਦਿਨ ਸਾਨੂੰ ਫੇਰ ਇਕੱਠੇ ਹੋਣ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਹੈ। ਸਾਨੂੰ ਇੱਦਾਂ ਦੀਆਂ ਸ਼ਕਤੀਆਂ ਨੂੰ ਹਰਾਉਣਾ ਪੈਣਾ ਜਿਹੜਾ ਸਿਰਫ ਵੋਟਾਂ ਦੇ ਤੌਰ ਤੇ ਸਾਡੇ ਕੋਲ ਆਉਂਦੇ, ਉਸ ਤੋਂ ਬਾਅਦ 5 ਸਾਲ ਲਈ ਇਹਨਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ। ਅਸੀਂ ਕੋਸ਼ਿਸ਼ ਕੀਤੀ ਸੀ 5 ਸਾਲ ਜਦ ਸਾਡੀ ਸਰਕਾਰ ਸੀ ਕਿ ਇੱਦਾਂ ਦੇ ਕੁਝ ਕੰਮ ਕਰਕੇ ਜਾਈਏ, ਆਉਣ ਵਾਲੇ ਸਮੇਂ ਵਿੱਚ ਲੋਕੀ ਚੇਤੇ ਕਰਨ। ਠੀਕ ਹੈ, ਹਵਾ ਦੀ ਹਨੇਰੀ ਚੱਲੀ, ਅਸੀਂ ਇਲੈਕਸ਼ਨ ਹਾਰ ਗਏ, ਬਹੁਤ ਲੋਕੀ ਸਾਨੂੰ ਮਿਲੇ ਆ ਜਿਹੜੇ ਕਹਿੰਦੇ ਆ ਸਾਤੋਂ ਗਲਤੀ ਹੋ ਗਈ, ਬਦਲਾਵ ਦੇ ਨਾਮ ਤੇ ਅਸੀਂ ਗਲਤ ਕੈਂਡੀਡੇਟ ਨੂੰ ਜਿਤਾ ਬੈਠੇ। ਬਦਲਾਵ ਦੇ ਨਾਮ ਤੇ ਕਿਤੇ ਹੁਣ ਗਲਤ ਕੈਂਡੀਡੇਟ ਨਾ ਜਿਤਾ ਦਿਓ। ਅਸੀਂ ਤੁਹਾਡੇ ਅਗਰ ਸਰਬਜੀਤ ਕੌਰ ਜੀ ਵਰਗੇ ਕੈਂਡੀਡੇਟ ਲੈ ਕੇ ਆਏ ਆ, ਦੂਜੇ ਪਾਸੇ ਜਿਹੜੇ ਕੈਂਡੀਡੇਟ ਆ ਉਹ ਤੁਸੀਂ ਦੇਖੇ ਹੋਏ ਆ, ਅਗਰ ਤੁਸੀਂ ਇਹਨਾਂ ਨੂੰ ਜਿਤਾ ਕੇ ਲਿਆਂਦੇ, ਮੈਂ ਤੁਹਾਡੇ ਕੋਲ ਆ ਵਾਅਦਾ ਕਰਕੇ ਜਾਂਦਾ, ਆਉਣ ਵਾਲੇ ਸਮੇਂ ਵਿੱਚ ਜਿੱਥੇ ਵੀ ਮਹਿੰਦੀਪੁਰ ਦਾ ਕੋਈ ਵੀ ਕੰਮ ਹੁੰਦਾ, ਜਿੱਥੇ ਵੀ ਵਾਰਡ ਨੰਬਰ 11 ਵਿੱਚ ਕੋਈ ਵੀ ਕੰਮ ਹੁੰਦਾ, ਕਾਂਗਰਸ ਪਾਰਟੀ ਸਮੂਹ ਤੌਰ ਤੇ ਇੱਥੇ ਨਾਲ ਤੁਹਾਡੇ ਖੜੂਗੀ ਔਰ ਕੌਂਸਲ ਵਿੱਚ ਜਿਹੜਾ ਪਹਿਲਾ ਕੰਮ ਕੀਤਾ ਜਾਊਗਾ ਉਹ ਮਹਿੰਦੀਪੁਰ ਦਾ ਕੀਤਾ ਜਾਊਗਾ। ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਸਾਡੀ ਟੀਮ ਵੱਲੋਂ ਮਹਿੰਦਰ ਅੰਕਲ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਇੱਥੇ ਡਿਊਟੀ ਨਿਭਾਉਂਦੇ ਪਏ ਆ। ਮੈਂ ਅਸ਼ੋਕ ਬਾਣ ਜੀ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਇੱਥੇ ਡਿਊਟੀ ਨਿਭਾਉਂਦੇ ਪਏ ਆ। ਮੈਂ ਰਾਣਾ ਡੈਰੀ ਜੀ ਤੋਂ ਸ਼ਿੰਦੀ ਭਾਜੀ ਦਾ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਹਰਜੀਤ ਜਾਲਡੀ ਜੀ ਆਏ ਹੋਏ ਆ, ਮਾਰਕੀਟ ਕਮੇਟੀ ਦੇ ਚੇਅਰਮੈਨ। ਸਾਡੇ ਨਾਲ ਭਗਤ ਰਾਮ ਭਨੂ ਜੀ ਦੇ ਬੇਟੇ, ਜਿਹੜੇ ਕਿ ਇਸ ਟਾਈਮ ਸਾਡੇ ਭਨੂ ਸਾਹਿਬ ਦੇ ਨਾਮ ਤੇ, ਗਿਆਨ ਸਿੰਘ ਭਨੂ ਦੇ ਨਾਮ ਨਾਲ ਜਾਣੇ ਜਾਂਦੇ ਆ, ਐਸਸੀ ਸੈੱਲ ਦੇ ਸਾਡੇ ਚੇਅਰਮੈਨ ਆ balachaur ਦੇ, ਉਹ ਆਏ ਹੋਏ ਆ। ਸਾਡੇ ਵਿੱਚ ਸੋਢੀ ਸਾਹਿਬ ਬੈਠੇ ਸੀਗੇ, ਸਾਡੇ ਵਿੱਚ ਪਟਵਾਰੀ ਸਾਹਿਬ ਬੈਠੇ, ਸਾਡੇ ਵਿੱਚ ਦਿਲਬਾਗ ਜੀ ਬੈਠੇ ਆ ਜਿਹਨਾਂ ਨੂੰ ਬੜਾ ਐਕਸਪੀਰੀਅੰਸ ਹੈ। ਜਦਕਿ ਸਾਰੀ ਟੀਮ ਸਾਡੀ ਇੰਨੀ ਵਧੀਆ ਜਿੱਤੀ ਹੋਈ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣਾ ਕੈਂਡੀਡੇਟ ਜਿਤਾਉਣਾ। ਪਰ ਜਿੱਤਣਾ ਇਹਨਾਂ ਨੇ ਤਾਂ ਅਗਰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਆਹ ਸਮਝਿਆ ਕਿ ਸਾਡੀ ਧੀ ਭੈਣ ਖੜੀ ਹੈ, ਸਾਡਾ ਭਰਾ ਖੜਾ, ਸਾਡੇ ਬੱਚੇ ਖੜੇ, ਸਾਡੇ ਬਜ਼ੁਰਗ ਖੜੇ ਹੈ, ਸਾਡਾ ਪਰਿਵਾਰ ਖੜਾ। ਅਗਰ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇੱਦਾਂ ਵੋਟਾਂ ਲਈ ਤੁਰ ਪਏ ਤਾਂ ਮੈਂ ਤੁਹਾਨੂੰ ਯਕੀਨ ਦਵਾਉਂਦਾ ਇੱਥੇ ਦੀ ਜਿਹੜੀ ਸੀਟ ਹੈ ਉਹ 100% ਕਾਂਗਰਸ ਪਾਰਟੀ ਜਿੱਤੂਗੀ ਤੇ ਸਰਬਜੀਤ ਕੌਰ ਜਿੱਤੂਗੀ। ਔਰ ਮੈਨੂੰ ਜਦ ਬਾਹਰ ਅੱਜ ਦਫ਼ਤਰ ਦੀ ਅਸੀਂ ਚੇਅਰਮੈਨ ਸਾਹਿਬ ਓਪਨਿੰਗ ਕੀਤੀ, ਸਭ ਤੋਂ ਵਧੀਆ ਖੁਸ਼ੀ ਤਾਂ ਮੈਨੂੰ ਇਸ ਬੱਚੇ ਨੂੰ ਦੇਖ ਕੇ ਹੋਈ। ਬੇਟਾ, ਜਿੰਨਾ ਸਮਾਈਲਿੰਗ ਫੇਸ ਤੁਹਾਡਾ ਹੈ ਨਾ, ਤੈਨੂੰ ਅੱਗੇ ਰੱਖ ਕੇ ਅਸੀਂ ਵੋਟਾਂ ਮੰਗ ਲੈਣੀਆਂ ਸਾਰਿਆਂ ਨੇ, ਠੀਕ ਹੈ, ਤੈਨੂੰ ਅੱਗੇ ਰੱਖ ਕੇ ਤੋਰ ਲੈਣਾ। ਔਰ ਮੈਨੂੰ ਪਤਾ ਸਾਨੂੰ 100% ਵੋਟ ਪੈਣੀ ਪੈਣੀ ਹੈ। ਅਗਰ ਖੁਦਾ ਨਾ ਖਾਸਤਾ ਕਿਸੇ ਨੇ ਵੰਡਣੀ ਵੀ ਹੋਈ, ਉਹਨੇ ਵੀ ਡਬਲ ਕਰਕੇ ਸਾਨੂੰ ਪਾ ਦੇਣੀ ਹੈ।
ਮੈਨੂੰ ਪਤਾ ਹੈ। ਇੱਕ ਵਾਰ ਫੇਰ ਮੈਂ ਸਾਰਿਆਂ ਦਾ, ਜਿੰਨੇ ਜਣੇ ਵੀ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ ਇੱਥੇ ਇਕੱਠੇ ਹੋਏ ਆ, ਜਿਹੜੇ ਸਮਾਂ ਕੱਢ ਕੇ ਆਏ ਆ, ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਨੂੰ ਯਕੀਨ ਦਿਵਾਉਂਦਾ, ਜਿਸ ਯਕੀਨ ਨਾਲ ਤੁਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਆ, ਜਿਹੜੀ ਉਮੀਦ ਨਾਲ ਤੁਸੀਂ ਇੱਥੇ ਇਕੱਠੇ ਹੋਏ ਆ, ਜਿਹੜਾ ਬਦਲਾਵ ਦੇ ਨਾਮ ਤੇ ਪਹਿਲਾਂ ਅਸੀਂ ਧੋਖਾ ਖਾਇਆ, ਉਹਦਾ ਜਵਾਬ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਦੇਵਾਂਗੇ ਔਰ ਸਰਬਜੀਤ ਕੌਰ ਜਿੱਤ ਕੇ 5 ਸਾਲ ਤੁਹਾਡੇ ਇਲਾਕੇ ਵਿੱਚ ਚੰਗੇ ਤਰੀਕੇ ਸੇਵਾ ਕਰੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।